ਇਹ ਤੁਸੀਂ ਘਰ ਬਣਾਈ ਆ?
ਇਹ ਘਰ ਬਣਾਈ ਆ ਜੀ।
ਬਹੁਤ ਜ਼ਿਆਦਾ ਇਹਦੇ ਤੇ ਵੀ ਮਿਹਨਤ ਆਈ ਹੋ।
ਇਹ ਤਾਂ ਮਿਹਨਤ, ਹਜੇ ਕਲਰ ਹੋਣਾ ਜੀ, ਫੇਰ ਇਹਨੇ ਸੋਹਣੀ ਬਣਨਾ, ਹਜੇ ਤਾਂ <laughs> ਕਲਰ ਨਹੀਂ ਹੋਇਆ। ਦੀਵੇ, ਤੌੜੀਆਂ, ਕੁੱਜੇ ਸਾਰਾ ਕੁਝ ਬਣਾ ਲੈਂਦੇ ਆ ਜੀ, ਗਮਲੇ ਵੀ ਬਣਾ ਲੈਂਦੇ ਆ। ਇਹ ਜੱਗ ਬਣਾਇਆ ਜੀ ਪਾਣੀ ਵਾਸਤੇ।
ਇਹ ਬਾਪੂ ਜੀ ਕਿੰਨਾ ਸਮਾਂ ਲੱਗਿਆ ਇਹਨੂੰ ਬਣਨ ਦੇ ਵਿੱਚ?
ਦਿਹਾੜੀ 'ਚ ਪੰਦਰਾਂ ਕੁ ਬਣਦੇ ਨੇ ਜੀ, ਫਿਰ ਡੰਡੀ ਲਾਉਣੀ ਆ, ਮਿਹਨਤ ਆ।
ਇੰਨੀ ਮਿਹਨਤ ਆ, ਇਹ ਇਹਦਾ ਕੀ ਮੁੱਲ ਹੈ?
ਇਹਦਾ ਮੁੱਲ ਤਾਂ ਉਹੀ ਬਸ ਜੀ ਡੇਢ ਸੌ, ਸਵਾ ਸੌ, ਹੱਦ ਸੌ। ਬਾਜ਼ਾਰਾਂ ਵਾਲਿਆਂ ਨੇ ਤਾਂ ਫਿਰ ਸੌ ਸੌ ਨੂੰ ਦੇ ਦੇਣੀਆਂ ਨੇ ਇਕੱਠ।
ਬਾਜ਼ਾਰ ਦੇ ਵਿੱਚ ਤਾਂ ਬਾਪੂ ਅ, ਆਪਾਂ ਜਾਂਦੇ ਆ, ਸੁੰਦਰ ਹਟੜੀਆਂ ਰੰਗ ਕਰੀਆਂ ਹੋਈਆਂ, ਰੰਗ ਬਰੰਗੀਆਂ, ਉਹ ਤਾਂ ਹਜ਼ਾਰ ਹਜ਼ਾਰ ਰੁਪਏ ਨੂੰ ਦੇਈ ਜਾਂਦੇ ਨੇ, ਤੁਹਾਨੂੰ ਕਿਉਂ ਨਹੀਂ ਇੰਨਾ ਮੁੱਲ ਮਿਲ ਰਿਹਾ?
ਸਾਨੂੰ ਨਹੀਂ ਮਿਲਦਾ ਜੀ, ਬਸ ਪਤਾ ਨਹੀਂ ਕੀ ਗੱਲ ਆ। ਇਹ ਕੱਪ ਬਣਾਏ ਨੇ ਜੀ, ਗਲਾਸ ਬਣਾਏ ਨੇ।
ਇਹ ਬਾਪੂ ਜੀ ਦਿਹਾੜੀ ਦੇ ਵਿੱਚ ਕਿੰਨੇ ਬਣਾ ਦਿੰਦੇ ਹੋ ਤੁਸੀਂ?
ਇਹ ਤਾਂ ਬਣ ਜਾਂਦੇ ਨੇ ਜੀ, ਵੈਸੇ ਇਹ ਡੰਡੀਆਂ ਲਾਉਣੀਆਂ ਪੈਂਦੀਆਂ ਨੇ, ਚਾਲੀ ਪੰਜਾਹ ਹੀ ਬਣਦੇ ਨੇ, ਬਾਹਲੇ ਨਹੀਂ ਬਣਦੇ ਜੀ। ਬਚਪਨ ਤੋਂ ਹੀ ਜਦ ਤੋਂ ਪੜ੍ਹਨ ਉੱਨੀ ਸੌ ਅੱਸੀ ਤੋਂ ਇਹੀ ਕੰਮ ਕਰਦੇ ਹਾਂ ਜੀ।
ਬਜ਼ੁਰਗ ਵੀ ਇਹ ਕੰਮ ਕਰਦੇ ਸੀ।
ਹਾਂਜੀ, ਸਾਡੇ ਪਿਓ ਦਾਦੇ ਬਜ਼ੁਰਗ ਕਰਦੇ ਸੀਗੇ ਜੀ।
China ਦੇ ਆਰਟੀਫਿਸ਼ੀਅਲ ਦੀਵੇ ਆ ਗਏ ਬਾਜ਼ਾਰਾਂ ਦੇ ਵਿੱਚ, ਉਸ ਨਾਲ ਇਸ ਕਿੱਤੇ ਨੂੰ ਕੋਈ ਫਰਕ ਪਿਆ ਹੋਵੇ?
ਦੇਖੋ ਜੀ, ਫਰਕ ਤਾਂ ਪਿਆ ਹੀ ਹੈ। ਵੈਸੇ ਜਿਹੜੇ ਮਿੱਟੀ ਦੇ ਬਰਤਨ ਨੇ ਉਹ ਮਿੱਟੀ ਦੇ ਬਰਤਨ ਨੇ, ਜਿਵੇਂ ਕੁੱਜੇ ਹੋ ਗਏ ਦਹੀਂ ਵਾਲੇ, ਬਿਮਾਰੀਆਂ ਤੋਂ ਰਹਿਤ ਨੇ ਇਹ, ਪਾਣੀ ਪੀਊਗਾ ਉਹ ਵੀ ਫਾਇਦੇਮੰਦ ਆ। ਹਾਂਜੀ।
ਪੋਤੇ ਪੋਤੀਆਂ ਫਿਰ ਰਹੇ ਨੇ, ਇਹ ਵੀ ਕ- ਕਰਵਾਉਂਦੇ ਆ ਕੰਮ?
ਹਾਂਜੀ, ਮੁੰਡੇ ਕਰਾ ਦਿੰਦੇ ਨੇ, ਮੁੰਡੇ ਦੀਵੇ ਬਣਾ ਲੈਂਦਾ ਵੱਡਾ।
ਬਾਪੂ ਇਹ ਮਿ- ਮਿੱਟੀ ਕਿੱਥੋਂ ਆਉਂਦੀ ਆ, ਕਿੱਥੋਂ ਲੈਂਦੇ ਹੋ ਤੁਸੀਂ, ਮੁੱਲ ਖਰੀਦਦੇ ਹੋ, ਕੀ ਹਿਸਾਬ ਕਿਤਾਬ ਕੀ ਆ ਬਾਪੂ ਜੀ ਇਹਦਾ?
ਮੁੱਲ ਆ ਜੀ, ਦਰਿਆ ਵਾਲੀ ਮਿੱਟੀ ਆ ਇਹ।
ਤੁਸੀਂ ਬਚਪਨ ਦੇ ਵਿੱਚ ਕੰਮ ਕਰਿਆ, ਉਹਦੇ ਤੋਂ ਲੈ ਕੇ ਹੁਣ ਤਾਈਂ ਕੀ ਬਦਲਾਅ ਕੀ ਦੇਖਦੇ ਹੋ ਇਸ ਕੰਮ ਦੇ ਵਿੱਚ?
ਬਦਲਾਅ ਤਾਂ ਕੁਛ ਨਹੀਂ ਦੇਖਦੇ ਜੀ, ਮਿਹਨਤ ਨਹੀਂ ਪੂਰੀ ਮਿਲਦੀ।
ਐਦਾਂ ਬੈਠੇ ਹੋ ਬਾਪੂ ਜੀ, ਥੱਕਦੇ ਨਹੀਂ? ਪੈਰਾਂ ਭਾਰ ਬੈਠੇ ਹੋ?
ਨਾ ਜੀ, ਥੱਕਦੇ ਨਹੀਂ ਗੇ।
ਮੈਂ ਤਾਂ ਦੋ ਮਿੰਟ ਬੈਠਿਆ ਸੀ, ਪੀੜ੍ਹੀ ਲੈਣੀ ਪੈ ਗਈ।
ਨਹੀਂ ਨਹੀਂ ਜੀ, ਥਕੇਵਾਂ ਨਹੀਂ ਗਿਆ ਇਹ ਤਾਂ ਜੇ
ਵੀ ਇਹ ਧੰਦਾ ਆਉਣ ਵਾਲੇ ਸਮੇਂ ਦੇ ਵਿੱਚ ਖਤਰੇ ਦੇ ਵਿੱਚ ਹੈ, ਇਹ ਇਹ ਧੰਦਾ ਖਤਮ ਹੋ ਸਕਦਾ?
ਖਤਮੇ ਹੋ ਸਕਦਾ ਜਾਂ ਨਵਾਂ ਬੋਝ ਸਿੱਖਦਾ ਨਹੀਂ ਜੀ ਨਵਾਂ।
ਜਦੋਂ ਜਦੋਂ ਨਵਾਂ ਪੀੜ੍ਹੀ ਸਿੱਖ ਨਹੀਂ ਰਹੀ ਤਾਂ ਖਤਮ ਆ।
ਹਾਂਜੀ, ਸਿੱਖ ਨਹੀਂ ਰਹੀ। ਹਾਂਜੀ, ਨਵੀਂ ਪੀੜ੍ਹੀ ਸਿੱਖ ਨਹੀਂ ਰਹੀ, ਖਤਮੇ ਹੋਊਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ untold Punjab, ਮੈਂ Arundeep singh. ਤਿਉਹਾਰਾਂ ਦੇ ਦਿਨ ਚੱਲ ਰਹੇ ਨੇ, ਹਰ ਕੋਈ ਦੀਪਮਾਲਾ ਕਰਦਾ ਹੈ, ਪਰ ਕਿਸੇ ਨੂੰ ਇਹ ਨਹੀਂ ਪਤਾ ਵੀ ਮਿੱਟੀ ਦੇ ਬਰਤਨ ਕਿੱਦਾਂ ਬਣਦੇ ਨੇ, ਦੀਵੇ ਕਿੱਦਾਂ ਬਣਦੇ ਨੇ। ਸਾਡੇ ਨਾਲ ਨੇ ਬਾਪੂ ਕਰਨੈਲ ਸਿੰਘ ਜੀ। ਅੱਜ ਆਜੋ ਤੁਹਾਨੂੰ ਦਿਖਾਉਂਦੇ ਹਾਂ ਮਿੱਟੀ ਦੇ ਬਰਤਨ ਕਿੱਦਾਂ ਬਣਦੇ ਨੇ, ਦੀਵੇ ਕਿੱਦਾਂ ਬਣਦੇ ਨੇ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਹਾਲ ਨੇ ਜੀ?
ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ।
ਬਾਪੂ ਇਹ ਮਿੱਟੀ ਦੇ ਬਰਤਨ ਬਣਾ ਰਹੇ ਹੋ ਤੁਸੀਂ, ਕਿੰਨੇ ਟਾਈਮ ਤੋਂ ਬਣਾ ਰਹੇ ਹੋ?
ਇਹ ਬਚਪਨ ਤੋਂ ਹੀ ਬਣਾ ਰਹੇ ਹਾਂ ਜੀ।
ਬਚਪਨ ਤੋਂ। ਬਾਪੂ ਜੀ ਇਹ ਸਿੱਖਿਆ ਲਈ ਕਿਤੋਂ ਤੁਸੀਂ, ਇਹ ਗੁਰ ਕਿੱਥੋਂ ਆਇਆ? ਤੁਹਾਡੇ ਬਜ਼ੁਰਗਾਂ ਤੋਂ ਆਇਆ? ਤੁਹਾਡੇ ਬਜ਼ੁਰਗ ਵੀ ਇਹ ਕੰਮ ਕਰਦੇ ਸੀ?
ਹਾਂਜੀ, ਸਾਡੇ ਪਿਓ ਦਾਦੇ ਬਜ਼ੁਰਗ ਕਰਦੇ ਸੀਗੇ ਜੀ।
ਠੀਕ ਹੈ ਬਾਪੂ ਜੀ। ਇਹ ਅੱਗੇ ਤੁਹਾਡੇ ਨਾਲ ਕੋਈ ਫੈਮਿਲੀ ਮੈਂਬਰ ਜਾਂ ਕੋਈ ਤੁਹਾਡਾ ਬੱਚਾ ਜਾਂ ਕੋਈ ਹੋਰ ਇਸ ਕਿੱਤੇ ਦੇ ਵਿੱਚ ਕੰਮ ਤੁਹਾਡੇ ਨਾਲ ਹੱਥ ਵਟਾ ਰਿਹਾ?
ਹੱਥ ਬੱਚੇ ਸਿੱਖਦੇ ਨੇਗੇ, ਊਂ ਤਾਂ ਹੱਥ ਵਟਾਉਂਦੇ ਨੇ ਜੀ ਵੇਚਣ ਵੂਚਣ 'ਚ।
ਅੱਛਾ, ਵੇਚਣ ਦੇ ਵਿੱਚ ਹੱਥ ਵਟਾ ਰਹੇ ਨੇ, ਸਿੱਖ ਕੋਈ ਨਹੀਂ ਰਿਹਾ। ਤੁਹਾਡਾ ਕੋਈ ਬੱਚਾ ਕੋਈ ਸਿੱਖ ਰਿਹਾ ਹੋਵੇ, ਕਿਸੇ ਨੂੰ ਕੋਈ ਇਸ ਨਾਲ ਲਗਾਅ ਹੋਵੇ ਮਿੱਟੀ ਨਾਲ?
ਨਹੀਂ ਜੀ, ਮਿੱਟੀ ਨਾਲ ਨਵੇਂ ਬੱਚੇ ਨੂੰ ਤਾਂ ਕਿਸੇ ਦਾ ਲਗਾਅ ਨਹੀਂ, ਵੈਸੇ ਅਸੀਂ ਕਰਦੇ ਹਾਂ।
ਅੱਛਾ ਜੀ, ਠੀਕ ਹੈ ਜੀ। ਬਾਪੂ ਜੀ, ਕਿੰਨੇ ਟਾਈਮ ਤੋਂ ਕਰ ਰਹੇ ਹੋ ਇਹ ਤੁਸੀਂ? ਕਿੰਨਾ ਸਮਾਂ ਹੋ ਗਿਆ?
ਸਾਨੂੰ ਜੀ ਬਚਪਨ ਤੋਂ ਹੀ, ਜਦ ਤੋਂ ਪੜ੍ਹਨ ਉੱਨੀ ਸੌ ਅੱਸੀ ਤੋਂ ਇਹੀ ਕੰਮ ਕਰਦੇ ਹਾਂ ਜੀ।
ਠੀਕ ਹੈ, ਜਾਣੀ ਬਹੁਤ ਸਮਾਂ ਹੋ ਗਿਆ, ਹੁਣ ਤਾਂ ਬਹੁਤ ਜ਼ਿਆਦਾ ਐਕਸਪੀਰੀਅੰਸ ਹੋ ਗਿਆ ਤੁਹਾਨੂੰ ਇਸ ਕੰਮ ਦਾ।
ਹਾਂਜੀ ਹਾਂਜੀ।
ਤੇ ਬਾਪੂ ਜੀ, ਕੀ ਕੀ ਬਣਾਉਂਦੇ ਹੋ ਆਪਾਂ? ਕੀ ਕੀ ਬਣਾ ਦਿੰਦੇ ਆ, ਦੀਵੇ ਜਾਂ ਕੋਈ ਕੁਛ ਇਦਾਂ ਦੇ ਕਿਆ ਬਣਾ?
ਦੀਵੇ, ਤੌੜੀਆਂ, ਕੁੱਜੇ ਸਾਰਾ ਕੁਝ ਬਣਾ ਲੈਂਦੇ ਹਾਂ ਜੀ, ਗਮਲੇ ਵੀ ਬਣਾ ਲੈਂਦੇ ਹਾਂ।
ਠੀਕ ਹੈ ਬਾਪੂ ਜੀ। ਤੇ ਆਪਣੇ ਜੋ China ਦੀਆਂ ਲੜੀਆਂ ਆਈਆਂ ਨੇ ਜਾਂ ਕੁਝ ਹੋਰ ਆ ਗਿਆ, China ਦੇ ਆਰਟੀਫਿਸ਼ੀਅਲ ਦੀਵੇ ਆ ਗਏ ਬਾਜ਼ਾਰਾਂ ਦੇ ਵਿੱਚ, ਉਸ ਨਾਲ ਇਸ ਕਿੱਤੇ ਨੂੰ ਕੋਈ ਫਰਕ ਪਿਆ ਹੋਵੇ?
ਦੇਖੋ ਜੀ, ਫਰਕ ਤਾਂ ਪਿਆ ਹੀ ਹੈ। ਵੈਸੇ ਜਿਹੜੇ ਮਿੱਟੀ ਦੇ ਬਰਤਨ ਨੇ ਉਹ ਮਿੱਟੀ ਦੇ ਬਰਤਨ ਨੇ। ਹਾਂਜੀ, ਜਿਵੇਂ ਕੁੱਜੇ ਹੋ ਗਏ ਦਹੀਂ ਵਾਲੇ, ਬਿਮਾਰੀਆਂ ਤੋਂ ਰਹਿਤ ਨੇ ਇਹ, ਪਾਣੀ ਪੀਊਗਾ ਉਹ ਵੀ ਫਾਇਦੇਮੰਦ ਆ। ਹਾਂਜੀ, ਗਰਮੀਆਂ 'ਚ।
ਇਹ ਜੋ ਆਹ ਚੀਜ਼ਾਂ ਬਣੀਆਂ ਪਈਆਂ ਨੇ, ਆਪਾਂ ਅ, ਦੇਖੀਆਂ ਨੇ, ਹਟੜੀ ਬਣੀ ਪਈ ਹੈ ਜਾਂ ਤੁਹਾਡੇ ਗੋਲਕ ਬਣੇ ਪਏ ਨੇ, ਇਹ ਤੁਸੀਂ ਖੁਦ ਹੀ ਬਣਾਉਂਦੇ ਹੋ ਸਾਰਾ ਕੁਝ?
ਹਾਂਜੀ ਹਾਂਜੀ, ਖੁਦ ਬਣਾਉਂਦੇ ਹਾਂ।
ਇਹ ਚੱਕ ਆ ਗਿਆ ਆਪਣੇ ਕੋਲੇ ਮੈਨੂਅਲ, ਜਿਹੜਾ ਮੈਨੂਅਲ ਚੱਕ ਹੈ ਵੀ ਤੁਸੀਂ ਹੱਥ ਨਾਲ ਘੁਮਾ ਰਹੇ ਹੋ ਇਹਨੂੰ। ਇੱਕ ਬਿਜਲੀ ਵਾਲੇ ਚੱਕ ਆ ਗਏ, ਉਹ ਕੰਮ ਆਸਾਨ ਹੋ ਗਿਆ, ਉਹ ਜ਼ਿਆਦਾ ਫਾਇਦੇਮੰਦ ਆ ਜਾਂ ਤੁਹਾਨੂੰ ਅ, ਇਹਦੇ ਵਿੱਚ ਜ਼ਿਆਦਾ ਕੋਈ ਇੰਟਰਸਟ ਲੱਗਿਆ?
ਉਹਦੇ 'ਚ ਆਏ ਆ ਜੀ, ਕੰਮ ਤਾਂ ਜ਼ਿਆਦਾ ਨਿਬੜਦਾ, ਪਰ ਇਹਦੇ ਵਰਗਾ ਕੰਮ ਨਹੀਂ ਉਹ ਕਰਦਾ।
ਠੀਕ ਹੈ, ਉਹਦੇ ਵਿੱਚ ਕੀ ਡਿਫਰੈਂਸ ਕੀ ਹੈ? ਕੀ ਉਹ ਇਦਾਂ ਦੀ ਸ਼ੇਪ ਨਹੀਂ ਦੇ ਪਾਉਂਦਾ, ਕੀ ਨਹੀਂ ਕਰ ਪਾਉਂਦਾ, ਕੀ ਹਿਸਾਬ ਕਿਤਾਬ?
ਨਾ ਸਫਾਈ ਆਵੇ, ਤੇਜ਼ੀ ਦੀ ਦੌੜ ਕਰਦਾ ਉਹ, ਬਸ ਬਣਾਈ ਜਾਓ, ਰੱਖੀ ਜਾਓ।
ਠੀਕ ਹੈ, ਸਪੀਡ ਕਰਕੇ ਉਹਦੇ ਵਿੱਚ ਸਫਾਈ ਨਹੀਂ ਆ ਰਹੀ।
ਸਫਾਈ।
ਠੀਕ ਹੈ ਬਾਪੂ ਜੀ, ਠੀਕ ਹੈ। ਇਹ ਪੋਤੇ ਪੋਤੀਆਂ ਫਿਰ ਰਹੇ ਨੇ, ਇਹ ਵੀ ਕ- ਕਰਵਾਉਂਦੇ ਆ ਕੰਮ?
ਹਾਂਜੀ, ਮੁੰਡੇ ਕਰਾ ਦਿੰਦੇ ਨੇ, ਮੁੰਡੇ ਦੀਵੇ ਬਣਾ ਲੈਂਦਾ ਵੱਡਾ। ਹਾਂਜੀ।
ਠੀਕ ਹੈ। ਇਹ ਬਾਪੂ ਆਪਣੇ ਘਰੋਂ ਹੀ ਵਿਕ ਜਾਂਦੇ ਨੇ ਜਾਂ ਕਿਤੇ ਮਾਰਕੀਟ ਵੇਚਣ ਜਾਂਦੇ ਹੋ ਤੁਸੀਂ, ਕੀ ਹਿਸਾਬ ਕਿਤਾਬ ਆ?
ਨਾ, ਮਾਰਕੀਟ ਜਾਂਦੇ ਆ ਜੀ, ਘਰੇ ਵੀ ਵਿਕ ਜਾਂਦੇ ਨੇ, ਮਾਰਕੀਟ ਜਾਂਦੇ ਆ।
ਬਾਪੂ ਇਹ ਮਿ- ਮਿੱਟੀ ਕਿੱਥੋਂ ਆਉਂਦੀ ਆ, ਕਿੱਥੋਂ ਲੈਂਦੇ ਹੋ ਤੁਸੀਂ, ਮੁੱਲ ਖਰੀਦਦੇ ਹੋ, ਕੀ ਹਿਸਾਬ ਕਿਤਾਬ ਕੀ ਆ ਬਾਪੂ ਜੀ ਇਹਦਾ?
ਮੁੱਲ ਆ ਜੀ, ਦਰਿਆ ਵਾਲੀ ਮਿੱਟੀ ਆ ਇਹ। ਪੰਜ ਹਜ਼ਾਰ ਦੀ ਮਹਿੰਦਰਾ ਮੰਗਾਈ ਹੈ ਕਿਤੇ।
ਆਉਂਦੀ ਕਿੱਥੋਂ ਆ ਬਾਪੂ ਜੀ ਇਹ? ਇੱਕ ਦਰਿਆ, ਕਿਹੜੇ ਦਰਿਆ ਤੋਂ ਆਉਂਦੀ?
ਨਦੀ ਵਾਲੀ ਜਿਹੜੀ ਆਉਂਦੀ ਆ ਆਪਣੇ ਹਿਮਾਚਲ ਤੋਂ, ਉਹ ਮਿੱਟੀ ਹੈ ਇਹ।
ਤੇ ਆ, ਆਪਾਂ ਆਹ ਮੱਗ ਬਣਾਉਂਦੇ ਆ ਜਾਂ ਆਪਾਂ ਜੱਗ ਬਣਾਉਂਦੇ ਆ, ਕਿੰਨੀਆਂ ਆਈਟਮਾਂ ਅ, ਇਹ ਆਪਾਂ ਖੁਦ ਬਣਾਉਂਦੇ ਆ? ਆਹ ਡੰਡੀਆਂ ਵਗੈਰਾ ਖੁਦ ਲਗਾਈਆਂ ਹੋਈਆਂ?
ਹਾਂਜੀ ਹਾਂਜੀ ਹਾਂਜੀ, ਇਹ ਹੈ ਖੁਦ।
ਠੀਕ ਹੈ। ਆ ਬਾਪੂ ਜੀ ਜੱਗ ਵੀ ਬਣਾਇਆ ਹੋਇਆ, ਇਹ ਵੀ ਖੁਦ ਬਣਾਇਆ?
ਹਾਂਜੀ, ਖੁਦ ਬਣਾਇਆ ਜੀ।
ਠੀਕ ਹੈ। ਤੁਸੀਂ ਬਚਪਨ ਦੇ ਵਿੱਚ ਕੰਮ ਕਰਿਆ, ਉਹਦੇ ਤੋਂ ਲੈ ਕੇ ਹੁਣ ਤਾਈਂ ਕੀ ਬਦਲਾਅ ਕੀ ਦੇਖਦੇ ਹੋ ਇਸ ਕੰਮ ਦੇ ਵਿੱਚ?
ਬਦਲਾ ਬਦਲਾਅ ਤਾਂ ਕੁਛ ਨਹੀਂ ਦੇਖਦੇ ਜੀ, ਮਿਹਨਤ ਨਹੀਂ ਪੂਰੀ ਮਿਲਦੀ।
ਇਹ ਬਣਾ ਕੇ ਬਾਪੂ ਜੀ ਆਪਾਂ ਫਿਰ ਸੁਕਾਉਂਦੇ ਆ, ਇਹ ਇਹ ਤੋਂ ਬਾਅਦ ਕੀ ਪ੍ਰੋਸੈਸ ਕੀ ਹੈ ਇਹਦਾ, ਕੀ ਪ੍ਰਕਿਰਿਆ?
ਇਹ ਪਕਾਉਂਦੇ ਆ ਜੀ ਗੋਹਿਆਂ ਨਾਲ। ਹਾਂਜੀ, ਭੱਠੇ ਵਾਂਗੂ ਪੱਕਦੇ ਨੇ, ਜਿਵੇਂ ਇੱਟਾਂ ਪੱਕਦੀਆਂ ਨੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਅ, ਇਹ ਕਿੰਨੇ ਟਾਈਮ ਦੇ ਵਿੱਚ ਪੱਕ ਜਾਂਦੇ ਆ ਬਾਪੂ ਜੀ?
ਪੱਕ ਤਾਂ ਤਿੰਨ ਦਿਨ ਲੱਗ ਜਾਂਦੇ ਨੇ ਜੀ, ਅੱਜ ਪਾ ਤੇ ਪਰਸੋਂ ਨੂੰ ਨਿਕਲੇ ਆਉਣਗੇ।
ਠੀਕ ਹੈ ਜੀ। ਜੋ ਇੱਕ ਵਾਰੀ ਅੱਗ ਪਾਤੀ, ਬਾਰ-ਬਾਰ ਨਹੀਂ ਪਾਉਣੀ ਹੈ।
ਵਾਰ ਵਾਰ ਨਹੀਂ ਪਾਉਣੀ ਜੀ, ਕਿਰੇ ਅੱਗ ਪਾਤੀ ਬਸ ਬੰਦ ਕਰਤੇ, ਪੱਕ ਕੇ ਨਿਕਲਣਗੇ। ਹਾਂਜੀ, ਭੱਠੇ ਵਾਲਾ ਕੰਮ।
ਠੀਕ ਹੈ। ਤਿੰਨ ਦਿਨ ਬਾਪੂ ਜੀ ਫਿਰ ਅੱਗ ਬਲਦੀ ਰਹਿੰਦੀ ਹੈ ਇਹਦੇ ਵਿੱਚ?
ਹਾਂਜੀ, ਤਾਂ ਬਲਦੀ ਰਹਿੰਦੀ ਹੈ ਜੀ।
ਠੀਕ ਹੈ ਜੀ। ਕੀ ਅ, ਅ- ਆਵੇ ਦੇ ਵਿੱਚ ਕੀ ਪੈਂਦਾ, ਕੀ ਆ ਲੱਕੜਾਂ ਜਾਂ ਕੀ ਪਾਥੀਆਂ?
ਨਾ, ਗੋਹਾ ਜੀ, ਗੋਹਾ ਪੈਂਦਾ ਜਾਂ ਬੱਚਾ ਜੀਰੀ ਦਾ ਫੂ- ਜਿਹੜਾ ਉੱਤਲਾ ਛਿਲਕਾ ਹੁੰਦਾ ਛਿੱਲਰਾਂ ਵਾਲਾ ਉਹ ਪੈਂਦਾ, ਦੋ ਹੀ ਚੀਜ਼ਾਂ ਪੈਂਦੀਆਂ।
ਅੱਛਾ।
ਹਾਂਜੀ।
ਤੇ ਐਦਾਂ ਬੈਠੇ ਹੋ ਬਾਪੂ ਜੀ, ਥੱਕਦੇ ਨਹੀਂ? ਪੈਰਾਂ ਭਾਰ ਬੈਠੇ ਹੋ।
ਨਾ ਜੀ, ਥੱਕਦੇ ਨਹੀਂ ਗੇ।
ਮੈਂ ਤਾਂ ਦੋ ਮਿੰਟ ਬੈਠਿਆ ਸੀ, ਪੀੜ੍ਹੀ ਲੈਣੀ ਪੈ ਗਈ।
ਨਹੀਂ ਨਹੀਂ ਜੀ, ਥਕੇਵਾਂ ਨਹੀਂ ਗਿਆ। ਇਹ ਤਾਂ ਜੇ ਜੇ ਮਾੜਾ ਮੋਟਾ ਥਕੇਵਾਂ ਹੋ ਜਾਂਦਾ ਫਿਰ ਨੀਂਦ ਆ ਜਾਂਦੀ ਹੈ, ਨਹੀਂ ਤਾਂ ਫਿਰ ਹੋਰ ਬੇਚੈਨੀ ਰਹਿੰਦੀ ਹੈ ਜੀ।
ਅਸੀਂ ਹੁਣ ਤੁਹਾਨੂੰ ਉਡੀਕ ਰਹੇ ਸੀਗੇ ਤੇ ਤੁਸੀਂ ਕਿੱਥੇ ਮਾਰਕੀਟ ਗਏ ਹੋਏ ਸੀ ਕੁਝ ਵੇਚਣ?
ਹਾਂਜੀ ਹਾਂਜੀ, ਚੱਕਰੀਆਂ ਵੇਚਣ ਗਏ ਹੋਏ ਸੀ। ਠੀਕ।
ਠੀਕ ਹੈ ਵੀ ਇਹ ਮੁੱਲ ਸਹੀ ਮਿਲ ਰਿਹਾ ਤੁਹਾਨੂੰ? ਜੋ ਚੀਜ਼ ਬਣਾਉਂਦੇ ਹੋ ਤੁਸੀਂ, ਵੇਚਦੇ ਹੋ ਅੱਗੇ, ਉਹਦਾ ਮੁੱਲ ਮਿਲ ਰਿਹਾ?
ਮੁੱਲ ਤਾਂ ਮਿਲ ਰਿਹਾ ਜੀ, ਜਿਹੜਾ ਮਾਰਕੀਟ 'ਚ ਆਮ ਇੱਕ ਦੂਜੇ ਦੇ ਉੱਤੇ ਦੀ ਸਿੱਟੀ ਜਾਂਦੇ ਨੇ ਲੋਕ ਲਿਆ ਲਿਆ ਕੇ, ਜਿਹਨੂੰ ਪਤਾ ਨਹੀਂ ਬਣਾਉਣ ਦਾ, ਦੁਕਾਨਾਂ ਵਾਲੇ ਰੱਖੀ ਬੈਠੇ ਨੇ, ਉਹ ਮੁ- ਉਹ ਕੋਣ ਮੁੱਲ ਨਹੀਂ ਮਿਲਦਾ। ਵੈਸੇ ਚੱਲ ਮਿਲਦਾ ਤਾਂ ਹੈਗਾ, ਹੁਣ ਕਰਨਾ ਤਾਂ ਹੈਗਾ ਹੀ ਆ, ਛੱਡ ਵੀ ਨਹੀਂ ਸਕਦੇ, ਰੋਜੀ ਰੋਟੀ ਆ। ਹਾਂਜੀ,
ਪੂਰਾ ਮੁੱਲ ਨਹੀਂ ਮਿਲ ਰਿਹਾ ਤੁ- ਤੁਹਾਡੇ ਕਹਿਣ ਦਾ ਮਤਲਬ ਇਸ ਚੀਜ਼ ਦਾ ਪੂਰਾ ਮੁੱਲ।
ਇੱਕ ਦੂਜੇ ਦੇ ਉੱਤੇ ਦੀ ਸਿੱਟੀ ਜਾਂਦੇ ਨੇ ਲਿਆ ਲਿਆ ਚ, ਬਣਾਉਣ ਦਾ ਨਹੀਂ ਪਤਾ, ਚੱਕ ਘੁਮਾਉਣ ਦਾ ਨਹੀਂ ਪਤਾ, ਕੋਈ ਮੱਥਾ ਨਹੀਂ ਟੇਕਣਾ, ਕੋਈ ਕੁਛ ਨਹੀਂ ਕਰਨਾ, ਆਪਦਾ ਲਿਆ ਲਿਆ ਕੇ ਮਾਰਕੀਟ ਕਰੀ ਜਾਂਦਾ ਅਗਲਾ।
ਉਹ ਉਹੀ ਬਾਪੂ ਜੀ, ਲੈ ਕੇ ਨਾਰਮਲ ਮਾਲ ਲੈ ਕੇ ਘੱਟ ਦੇ ਵਿੱਚ ਬਾਜ਼ਾਰ ਦੇ ਵਿੱਚ ਹਰ ਇੱਕ ਬੰਦਾ ਬੈਠਾ, ਜਾਣੀ ਬਣਾਉਣ ਵਾਲੇ ਨੂੰ ਉਹਦੀ ਮਿਹਨਤ ਦਾ ਮੁੱਲ ਨਹੀਂ ਮਿਲ ਰਿਹਾ।
ਹਾਂ, ਬਣਾਉਣ ਵਾਲੇ ਨੂੰ ਜਿਵੇਂ ਜ਼ਿਮੀਂਦਾਰ ਨੂੰ ਸਬਜ਼ੀ ਦਾ ਮੁੱਲ ਨਹੀਂ ਮਿਲਦਾ, ਬੀਜ ਦੇ ਵਾਲੇ ਨੂੰ, ਹਾਂ, ਓਕਣ ਦੂਏ ਖਾ ਜਾਂਦੇ ਨੇ, ਇੱਕਣ ਇਹੋ ਕੰਮ ਆ।
ਠੀਕ ਹੈ ਬਾਪੂ ਜੀ। ਜਿਵੇਂ ਜਿਵੇਂ ਬਾਪੂ ਜੀ ਇਹ ਤੁਹਾਡੀ ਇੰਨੇ ਦਿਨ ਦੀ ਮਿਹਨਤ ਹੈ, ਅ, ਤਿੰਨ ਦਿਨ ਤੁਸੀਂ ਕਹਿ ਰਹੇ ਹੋ ਆਵੇ ਦੇ ਵਿੱਚ, ਫਿਰ ਸੁੱਕਣਿਆ ਵੀ ਆ ਦੋ ਦਿਨ, ਉਸ ਹਿਸਾਬ ਨਾਲ ਮੁੱਲ ਨਹੀਂ ਮਿਲ ਰਿਹਾ ਤੁਹਾਨੂੰ।
ਮੁੱਲ ਨਹੀਂ ਮਿਲ ਰਿਹਾ ਪੂਰਾ ਜੀ। ਹਾਂਜੀ, ਜਿਹੜੇ ਰੈਡੀਮੇਡ ਲਿਆ ਕੇ ਨੇ ਉਹਨਾਂ ਦੇ ਤਾਂ ਕੁਛ ਜਾਚ ਚੇਤੇ ਨਹੀਂ, ਚੱਕ ਕੇ ਫੜਾ ਦੇਣੇ ਨੇ, ਅਗਲਾ ਕਹਿੰਦਾ ਉੱਧਰੋਂ ਚੱਕੇ ਉੱਧਰ ਫੜਾ ਤੇ ਗਾਹਾਂ।
ਜਿਵੇਂ China ਦੀਆਂ ਲੜੀਆਂ ਆ ਗਈਆਂ, ਉਹਦੇ ਵਿੱਚ ਅ, ਤੁਹਾਡਾ ਕੋਈ ਇਫੈਕਟ ਪਿਆ ਹੋਵੇ, ਇਹਦੇ ਤੇ ਕੋਈ ਪ੍ਰਭਾਵ ਪਿਆ ਹੋਵੇ, ਤੁਹਾਡਾ ਕੰਮ ਘਟਿਆ ਜਾਂ ਵਧਿਆ, ਉਦੋਂ ਉਹਦੇ ਵਿੱਚ ਕੀ ਪ੍ਰਭਾਵ ਪਿਆ?
ਨਹੀਂ, ਪ੍ਰਭਾਵ ਤਾਂ ਕੋਈ ਨਹੀਂ ਪਿਆ ਜੀ, ਦੀਵੇ ਦੀਵੇ ਦੀ ਜਗ੍ਹਾ ਨੇ, ਲੜੀਆਂ ਲੜੀਆਂ ਦੀਆਂ ਜਗ੍ਹਾ। ਹਾਂਜੀ, ਇਹ ਤਾਂ ਵਧੀ ਜਾਂਦਾ ਜੀ, ਜਿਹਨੂੰ ਪਤਾ ਬਈ ਮਿੱਟੀ ਦੇ ਭਾਂਡੇ ਵਰਤਾਂਗੇ ਬਿਮਾਰੀ ਤੋਂ ਰਹਿਤ ਰਵਾਂਗੇ। ਹਾਂਜੀ, ਹਾਂ, ਜੇ ਪਾਣੀ ਪੀਵਾਂਗੇ ਫਿਰ ਜ਼ਿੰਦਗੀ ਆ, ਜੇ ਫਰਿੱਜਾਂ ਦਾ ਪੀਵਾਂਗੇ ਫਿਰ ਤਾਂ ਬਿਮਾਰੀ ਬਿਮਾਰੀ ਹੈਗੀ ਆ।
ਠੀਕ ਹੈ ਬਾਪੂ ਜੀ। ਇਹ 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 ਤੁਸੀਂ ਕਹਿ ਰਹੇ ਹੋ ਵੀ ਇਹ ਗੁਣਕਾਰੀ ਹੈ, ਮਿੱਟੀ ਦੇ ਭਾਂਡੇ ਦੇ ਵਿੱਚ ਪਾਣੀ ਪੀਣਾ ਗੁਣਕਾਰੀ ਹੈ, ਫਰਿੱਜ ਦਾ ਪਾਣੀ ਹਾਨੀਕਾਰਕ ਹੈ ਤੁਹਾਡੇ ਕਹਿਣ ਦੇ ਮੁਤਾਬਕ।
ਹਾਂਜੀ ਹਾਂਜੀ ਹਾਂਜੀ, ਹਾਨੀਕਾਰਕ ਆ। ਸਾਰੇ ਤੱਤ ਆਉਂਦੇ ਨੇ ਜੀ ਇਹ 'ਚ, ਲੋਹਾ ਕੀ, ਸੋਨਾ ਕੀ, ਪਿੱਤਲ ਕੀ, ਸਾਰੇ ਤੱਤ ਨੇ ਇਹਦੇ, ਤਾਂਬੇ ਵਾਲਾ ਕੰਮ ਆ।
ਠੀਕ ਹੈ, ਜਿਵੇਂ ਆਪਾਂ ਉਹ ਘੜੇ ਵਾਲਾ ਪਾਣੀ ਪੀ ਰਹੇ ਹਾਂ, ਮੰਨ ਲਓ ਵੀ ਆਪਾਂ ਘੜੇ ਦਾ ਪਾਣੀ ਪੀ ਰਹੇ ਹਾਂ, ਠੀਕ ਹੈ, ਆਪਾਂ ਉਹ ਬਿਲਕੁਲ ਫਰਿੱਜ ਵਰਗਾ ਨਿਕਲਦਾ ਪਾਣੀ ਉਹਦੇ ਵਿੱਚੋਂ, ਉਹ ਕੀ ਕਾਰਨ ਕੀ ਹੁੰਦਾ ਉਹਦਾ?
ਬਸ ਕਾਰਨ ਮਿੱਟੀ ਦੇ ਗੁਣ ਨੇ ਜੀ ਇਹ 'ਚ, ਬਸ ਤੁਹਾਨੂੰ ਪਤਾ ਹੀ ਹੈ, ਠੰਡਾ ਹੋ ਜਾਂਦਾ।
ਅੱਗੇ ਤੁਹਾਡੇ ਬੱਚੇ ਨੇ ਜਿਹੜੇ, ਕੋਈ ਤੁਹਾਡਾ ਪੋਤਾ, ਕੋਈ ਤੁਹਾਡਾ ਅ, ਲੜਕਾ, ਕੋਈ ਇਸ ਲਾਈਨ ਦੇ ਵਿੱਚ ਆਉਣਾ ਕਿਉਂ ਨਹੀਂ ਚਾਹ ਰਹੇ?
ਆਉਣਾ ਜੀ ਕਿ ਉਹ ਕਹਿੰਦੇ ਮਿਹਨਤ ਬਹੁਤ ਹੈ ਜੀ, ਜ਼ਿਆਦਾ ਮਿਹਨਤ ਕਰਨੀ ਪੈਂਦੀ ਆ, ਮਿੱਟੀ ਨਾਲ ਘੁਲੀ ਜਾਓ, ਫਿਰ ਮਿਹਨਤ ਕਰੀ ਜਾਓ, ਉਨੀ ਮਿਹਨਤ ਮਿਲਦੀ ਹੈ ਨਹੀਂ, ਇਹੀ ਹੈ ਜੀ।
ਚਲੋ ਹੱਥ ਤਾਂ ਵਟਾਉਂਦੇ ਨੇ ਤੁਹਾਡੇ ਨਾਲ ਜਿੰਨਾ ਚਿਰ।
ਹੱਥ ਵਟਾਉਂਦੇ ਨੇ ਜੀ। ਹਾਂਜੀ।
ਤੁਹਾਨੂੰ ਕੀ ਲੱਗ ਕੀ ਰਿਹਾ ਵੀ ਇਹ ਧੰਦਾ ਆਉਣ ਵਾਲੇ ਸਮੇਂ ਦੇ ਵਿੱਚ ਖਤਰੇ ਦੇ ਵਿੱਚ ਹੈ, ਇਹ ਇਹ ਧੰਦਾ ਖਤਮ ਹੋ ਸਕਦਾ?
ਖਤਮੇ ਹੋ ਸਕਦਾ ਜਾਂ ਨਵਾਂ ਪੋਜ ਸਿੱਖਦਾ ਨਹੀਂ ਜੀ ਨਵਾਂ।
ਹਾਂ, ਜਦ- ਜਦੋਂ ਨਵਾਂ ਪੀੜ੍ਹੀ ਸਿੱਖ ਨਹੀਂ ਰਹੀ ਤਾਂ ਖਤਮ ਆ।
ਹਾਂਜੀ, ਖਤਮ। ਸਿੱਖ ਨਹੀਂ ਰਹੀ, ਹਾਂਜੀ, ਨਵੀਂ ਪੀੜ੍ਹੀ ਸਿੱਖ ਨਹੀਂ ਰਹੀ, ਖਤਮੇ ਹੋਊਗਾ। ਹਾਂਜੀ।
ਠੀਕ ਹੈ ਬਾਪੂ ਜੀ, ਇਹ ਨਵੀਂ ਪੀੜ੍ਹੀ ਮਿੱਟੀ ਤੋਂ ਅਲਕਤ ਮੰਨਦੀ ਹੈ ਜਾਂ ਫਿਰ ਅ, ਇਹ ਕਹਿ ਰਹੀ ਹੈ ਵੀ ਮਿਹਨਤ ਜ਼ਿਆਦਾ, ਕੀ ਹਿਸਾਬ ਕਿਤਾਬ ਕੀ ਹੈ?
ਉਹ ਮਿੱਟੀ ਤੋਂ ਵੀ ਮੰਨਦੇ ਨੇ ਜੀ, ਮਿਹਨਤ ਵੀ ਬਹੁਤ ਜ਼ਿਆਦਾ ਹੈ ਜੀ। ਹਾਂਜੀ, ਮੁੱਲ ਨਹੀਂ ਉਹਨਾਂ ਮਿਲ ਰਿਹਾ।
ਆ, ਮੁੱਲ ਨਹੀਂ ਉਹਨਾਂ ਮਿਲ ਰਿਹਾ।
ਹਾਂਜੀ ਹਾਂਜੀ।
ਅ, ਜਿਹੜੀ ਚੀਜ਼ ਦੇ ਵਿੱਚ ਹੁਣ ਇਹਨਾਂ ਨੂੰ ਪ੍ਰੋਫਿਟ ਲੱਗ ਰਿਹਾ ਉਧਰ ਹੀ ਜਾਣਗੇ, ਅ, ਤੇ ਹੁਣ ਨੌਕਰੀਆਂ ਵੱਲ ਜ਼ਿਆਦਾ ਹੋ ਗਏ, ਆਪਣੇ ਧੰਦੇ ਛੱਡ ਗਏ।
ਹਾਂਜੀ ਹਾਂਜੀ, ਧੰਦੇ ਛੱਡ ਕੇ ਜੀ ਇਹ ਜੇ ਕਰਨਗੇ ਤਾਂ ਮਿਹਨਤ ਵੀ ਚੱਲ ਦਾਲ ਰੋਟੀ ਚੱਲਦੀ ਹੈ ਇਹਦੇ ਨਾਲ ਵੀ।
ਹਾਂਜੀ, ਇਹ ਤਾਂ ਹੈ ਬਾਪੂ ਜੀ, ਇਹ ਫਿਰ ਵੀ ਆਪਣਾ ਵਿਰਾਸਤੀ ਕਿੱਤਾ ਸਾਂਭ ਕੇ ਰੱਖਣਾ ਚਾਹੀਦਾ।
ਹਾਂਜੀ, ਸਾਂਭ ਕੇ ਰੱਖਣਾ ਚਾਹੀਦਾ ਜੀ ਵਿਰਾਸਤੀ ਕਿੱਤਾ।
ਇਹਨਾਂ ਕਿੱਤਿਆਂ ਨੂੰ, ਜੋ ਇਹ ਕਿੱਤੇ ਨੇ ਆਪਣੇ ਵਿਰਾਸਤੀ ਕਿੱਤੇ ਨੇ, ਇਹਨਾਂ ਨੂੰ ਬਚ- ਬਚਾ ਰਹੇ ਬਚਾਉਣ ਦੇ ਲਈ ਜੋ ਸਰਕਾਰ ਕੋਈ ਕਦਮ ਚੱਕ ਰਹੀ ਹੈ, ਕੀ ਕਹਿਣਾ ਕੀ ਚਾਹੋਗੇ ਇਸ ਬਾਰੇ?
ਨਾ, ਸਰਕਾਰ ਤਾਂ ਕੋਈ ਗੱਲ ਨਹੀਂ, ਕੋਈ ਇੱਧਰ ਖਿਆਲ ਹੀ ਨਹੀਂ ਹੈ ਜੀ, ਕੋਈ ਸਾਨੂੰ ਉਹ ਨਹੀਂ ਦਿੰਦੇ ਬਈ ਮਤਲਬ ਬਈ ਆਪ ਆ ਬਣਾ ਲਓ ਜਾਂ ਜਗ੍ਹਾ ਲੈ ਲਓ। ਕੋਈ ਮਿੱਟੀ ਦੀ ਪ੍ਰੋਬਲਮ ਆਉਂਦੀ ਆ, ਮਿੱਟੀ ਨਹੀਂ ਮਿਲ ਰਹੀ, ਫਿਰ ਮੁੱਲ ਲਿਆਉਣੀ ਪੈਂਦੀ ਆ, ਸਾਰਾ ਏਕਣ ਕਰਨਾ ਪੈਂਦਾ ਜੀ।
ਬਾਪੂ, ਪੁਰਾਣੇ ਸਮਿਆਂ ਦੇ ਵਿੱਚ ਤਾਂ ਅਸੀਂ ਸੁਣਦੇ ਸੀ ਬਜ਼ੁਰਗਾਂ ਤੋਂ ਮਿੱਟੀ ਆਪਣੇ ਪਿੰਡਾਂ ਦੇ ਵਿੱਚ ਆਮ ਮਿਲ ਜਾਂਦੀ, ਉਹ ਮਿੱਟੀ ਇੱਕ ਅਲੋਪ ਕਿੱਥੇ ਹੋ ਚੁੱਕੀ ਹੈ?
ਮਿੱਟੀ ਹੈਗੀ ਆ ਜੀ, ਉਹ ਲੋਪ ਹੋਊਗੀ, ਬਰਾਦਰੀ ਵਾਲੇ ਕੰਮ ਨਹੀਂ ਕਰ ਰਹੇ, ਉਹ ਕਢਾ ਨਹੀਂ ਰਹੇ, ਇਕੱਲੇ ਜਾਣੇ ਜੇ ਕਢਾਉਂਦਾ ਅਗਲਾ ਫਿਰ ਜਿੱਦ ਪੈਂਦੀ ਆ, ਉਹਦਾ ਫਾਇਦਾ ਕੀ ਹੈ ਜੀ? ਇਹ ਤਾਂ ਹੈ।
ਇਹ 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 ਤੁਹਾਡੇ ਕਹਿਣ ਦਾ ਮਤਲਬ ਵੀ ਆਪਣੇ ਪਿੰਡਾਂ ਦੇ ਵਿੱਚ ਫਿਲਹਾਲ ਹੈ ਮਿੱਟੀ?
ਹਾਂਜੀ, ਹੈਗੀ ਆ, ਮਿੱਟੀ ਹੈਗੀ ਆ ਜੀ, ਸਾਰੇ ਹੈਗੀ ਆ। ਹਾਂਜੀ, ਘੁਮਾਰਾਂ ਦੇ ਨਾਂ ਤੇ ਵੀ ਹੈਗੀ ਆ।
ਜਦੋਂ ਤੁਸੀਂ ਸ਼ੁਰੂ ਕੀਤਾ ਇਹ ਕੰਮ, ਤੁਹਾਡੇ ਦਾਦੇ ਪੜਦਾਦਿਆਂ ਨੇ ਸ਼ੁਰੂ ਕੀਤਾ, ਉਦੋਂ ਮਿੱਟੀ ਤੁਸੀਂ ਕਿੱਥੋਂ ਲੈ ਕੇ ਆਉਂਦੇ ਸੀ?
ਉਦੋਂ ਮਿੱਟੀ ਤਾਂ ਲੈ ਆਉਂਦੇ ਸੀਗੇ, ਮਿਲਦੀ ਸੀ, ਹੁਣ ਬ- ਬੰਦ ਹੋ ਗਈ ਹੌਲੀ ਹੌਲੀ, ਟੋਭੇ ਬਾਦ ਕਰ ਲਏ ਜ਼ਮੀਨਾਂ।
ਨਹੀਂ, ਆ, ਪਹਿਲਾਂ ਤਾਂ ਆਮ ਹੀ ਮਿਲ ਜਾਂਦੀ ਸੀ ਮਿੱਟੀ।
ਪਹਿਲਾਂ ਆਮ ਮਿਲ ਜਾ ਪਹਿਲਾਂ ਆਮ ਮਿਲ ਜਾਂਦੀ ਸੀ।
ਖੇਤਾਂ ਦੇ ਵਿੱਚੋਂ ਚੱਕਦੇ ਸੀ ਜਾਂ ਕਿੱਦਾਂ ਸੀ, ਕੀ ਹਿਸਾਬ ਕਿਤਾਬ ਸੀ?
ਦਾ ਛੱਡੀ ਵੀ ਹੋਈ ਸੀ ਪਿੰਡ ਨੂੰ ਮਿੱਟੀ ਜੀ, ਘੁਮਾਰਾਂ ਵਾਸਤੇ ਛੱਡੀ ਹੋਈ ਸੀ, ਹੁਣ ਘੁਮਾਰ ਛੱਡ ਗਏ, ਮਿੱਟੀ ਵੀ ਛੱਡ ਗਏ।
ਅੱਛਾ, ਤੁਹਾਡੇ ਕਹਿਣ ਦਾ ਮਤਲਬ ਘੁਮਾਰਾਂ ਨੂੰ ਜਗ੍ਹਾ ਦਿੱਤੀ ਹੋਈ ਸੀ ਪਰਜਾਪਤਾ ਨੂੰ ਸਪੈਸ਼ਲ ਮਿੱਟੀ ਲਿਜਾਣ ਦੇ ਲਈ।
ਜਗ੍ਹਾ ਹਾਂਜੀ ਹਾਂਜੀ, ਦਿੱਤੀ ਹੋਈ ਸੀ। ਹਾਂਜੀ, ਦਿੱਤੀ ਹੋਈ ਸੀ।
ਉਹ ਜਗ੍ਹਾ ਕਿਸ ਦੀ ਛੱਡੀ ਹੋਈ ਸੀ ਬਾਪੂ ਜੀ, ਗਵਰਨਮੈਂਟ ਦੀ ਸੀ ਜਾਂ ਪ- ਪੰਚਾਇਤੀ ਸੀ, ਕੀ ਹਿਸਾਬ ਕਿਤਾਬ ਸੀ?
ਪੰਚਾਇਤੀ ਸੀਗਾ ਜੀ, ਵੈਸੇ ਆਪਣੇ ਜਦ ਮੁਰੱਬੇਬੰਦੀ ਹੋਈ ਹੈ ਜਦ ਛੱਡੀ ਸੀਗੀ, ਹੁਣ ਤਾਂ ਸਾਨੂੰ ਪਤਾ ਨਹੀਂ ਉਹਦੇ ਬਾਰੇ ਵੀ ਹੈਗੀ ਆ ਨਾ ਹੈਗੀ।
ਅਹ ਇਹ ਕੀ ਬਣਿਆ, ਕੀ ਹੋਇਆ, ਕੀ ਬਣਾ ਕੀ ਰੱਖਿਆ ਤੁਸੀਂ?
ਕੁਝ ਦਿਖਾ ਸਕਦੇ ਹੋ ਸਾਡੇ ਸਾਨੂੰ ਕੀ ਬਣਾ ਕੀ ਰੱਖਿਆ?
ਇਹ ਜੱਗ ਬਣਾਇਆ ਜੀ ਪਾਣੀ ਵਾਸਤੇ।
ਅੱਛਾ, ਇਹ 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 ਬਾਪੂ ਜੀ ਕਿੰਨਾ ਸਮਾਂ ਲੱਗਿਆ ਇਹਨੂੰ ਬਣਨ ਦੇ ਵਿੱਚ?
ਹਾਂਜੀ। ਬਣਨ ਨੂੰ ਤਾਂ ਦਿਹਾੜੀ 'ਚ ਪੰਦਰਾਂ ਕੁ ਬਣਦੇ ਨੇ ਜੀ, ਫਿਰ ਡੰਡੀ ਲਾਉਣੀ ਆ, ਮਿਹਨਤ ਆ। ਹਾਂਜੀ।
ਇੱਕ ਦਿਨ ਦੇ ਵਿੱਚ ਪੰਦਰਾਂ ਜੱਗ ਬਣਦੇ?
ਹਾਂਜੀ, ਪੰਦਰਾਂ ਕੁ ਬਣਦੇ ਨੇ।
ਵਿਕਦਾ ਕਿੰਨੇ ਦਾ ਇਹ, ਕੀ ਰੇਟ ਵਿਕਦਾ?
ਵਿਕਦਾ ਤਾਂ ਉਹੀ ਸੌ ਰੁਪਈਆ ਮਿਹਨਤ। ਹਾਂਜੀ, ਸੌ ਡੇਢ ਇੱਕ ਸੌ ਵੀਹ ਵਾ।
ਚਲੋ ਮੰਨੋ ਵੀ ਪੰਦਰਾਂ ਜੱਗ ਬਣੇ, ਪੰਦਰਾਂ ਸੌ ਰੁਪਿਆ ਬਣ ਗਿਆ, ਉਹਦੇ ਵਿੱਚੋਂ ਖਰਚਾ ਕੀ ਆ ਤੁਹਾਡਾ?
ਖਰਚਾ ਤਾਂ ਬਹੁਤ ਹੈ ਜੀ, ਹੁਣ ਤੁਹਾਨੂੰ ਪਤਾ ਹੀ ਹੈ, ਮਿਹਨਤ ਹੈ ਤੇ ਪੰਦਰਾਂ ਸੌ ਦਾ ਆਉਂਦਾ ਵੀ ਕੀ ਆ।
ਨਹੀਂ, ਮਿਹਨਤ ਤੋਂ ਬਿਨਾਂ ਤੁਹਾਡਾ ਕੀ ਖਰਚਾ ਇਹਦੇ ਵਿੱਚ, ਮਿੱਟੀ ਦਾ ਜਾਂ ਕੁਝ ਹੋਰ?
ਹਾਂਜੀ, ਮਿੱਟੀ ਦਾ ਤਾਂ ਖ- ਖਰਚਾ ਕੋਈ ਨਹੀਂ, ਮਿਹਨਤ ਬਹੁਤ ਹੈ ਜੀ ਵੈਸੇ। ਹਾਂਜੀ, ਮਿੱਟੀ ਦਾ।
ਠੀਕ ਹੈ ਬਾਪੂ ਜੀ, ਹੋਰ ਇਹਦੇ ਵਿੱਚ ਕੀ ਬਣਾਇਆ ਕੀ ਆ, ਤੁਸੀਂ ਦਿਖਾਓਗੇ ਸਾਨੂੰ ਕੁਝ? ਇਹਨੂੰ ਰੱਖ ਦਿਓ, ਇਹਨੂੰ ਇੱਥੇ ਰੱਖ ਦਿਓ।
ਹਾਂਜੀ, ਇਹ ਕੱਪ ਬਣਾਏ ਨੇ ਜੀ, ਗਲਾਸ ਬਣਾਏ ਨੇ।
ਇਹ ਬਾਪੂ ਜੀ ਦਿਹਾੜੀ ਦੇ ਵਿੱਚ ਕਿੰਨੇ ਬਣਾ ਦਿੰਦੇ ਹੋ ਤੁਸੀਂ?
ਇਹ ਤਾਂ ਬਣ ਜਾਂਦੇ ਨੇ ਜੀ, ਵੈਸੇ ਇਹ ਡੰਡੀਆਂ ਲਾਉਣੀਆਂ ਪੈਂਦੀਆਂ ਨੇ, ਚਾਲੀ ਪੰਜਾਹ ਹੀ ਬਣਦੇ ਨੇ, ਬਾਹਲੇ ਨਹੀਂ ਬਣਦੇ ਜੀ।
ਇਹ ਜਿਹੜੀਆਂ ਡੰਡੀਆਂ ਨੇ ਬਾਪੂ ਜੀ, ਇਹ ਇਹ ਫੈਮਿਲੀ ਲਾਉਂਦੀ ਆ, ਤੁਸੀਂ ਕੱਪ ਬਣਾ ਦਿੰਦੇ ਹੋ ਜਾਂ ਸਾਰਾ ਕੁਝ ਤੁਸੀਂ ਕਰਦੇ ਹੋ?
ਹਾਂਜੀ, ਆਪ ਕਰਦੇ ਆ ਜੀ, ਕਈ ਵਾਰੀ ਬੱਚੇ ਵੀ ਹੈਲਪ ਕਰ ਦਿੰਦੇ ਨੇ,
ਅੱਛਾ, ਬੱਚੇ ਡੰਡੀਆਂ ਵਗੈਰਾ ਲਾ ਦਿੰਦੇ ਨੇ।
ਲਾ ਦਿੰਦੇ ਨੇ। ਹਾਂਜੀ ਹਾਂਜੀ ਹਾਂਜੀ
ਠੀਕ ਹੈ ਬਾਪੂ ਜੀ। ਆਹ ਜੋ ਆਹ ਬਣਾਈ ਆ, ਫੜੋ ਤੁਸੀਂ, ਫੜੋ ਆਪਣੇ ਹੱਥਾਂ ਨਾਲ।
ਹਾਂਜੀ ਹਾਂਜੀ।
ਇਹ ਤੁਸੀਂ ਘਰ ਬਣਾਈ ਆ?
ਇਹ ਘਰ ਬਣਾਈ ਆ ਜੀ।
ਠੀਕ ਹੈ ਬਾਪੂ ਜੀ, ਇੰਨੀ ਸੋਹਣੀ, ਬਹੁਤ ਜ਼ਿਆਦਾ ਇਹਦੇ ਤੇ ਵੀ ਮਿਹਨਤ ਆਈ ਹੋਊ।
ਇਹਦੇ ਤਾਂ ਮਿਹਨਤ, ਹਜੇ ਕਲਰ ਹੋਣਾ ਜੀ, ਫੇਰ ਇਹਨੇ ਸੋਹਣੀ ਬਣਨਾ, ਹਜੇ ਤਾਂ <laughs> ਕਲਰ ਨਹੀਂ ਹੋਇਆ। ਹਾਂਜੀ।
ਇਹ ਇੱਕ ਦਿਹਾੜੀ ਦੇ ਵਿੱਚ ਇਹ ਇਹ ਕਿੰਨੀਆਂ ਬਣਾ ਦਿੰਦੇ ਹੋ ਤੁਸੀਂ?
ਇਹ ਵੀ ਦਸ ਬਾਰਾਂ ਹੀ ਬਣਦੀਆਂ ਨੇ, ਇਹ ਵੱਧ ਨਹੀਂ ਬਣਦੀਆਂ ਜੀ।
ਠੀਕ ਹੈ, ਸਾਰਾ ਪਰਿਵਾਰ ਲੱਗਦਾ ਤਾਂ ਦਸ ਬਾਰਾਂ ਬਣਦੀਆਂ ਜਾਂ ਤੁਸੀਂ ਇਕੱਲੇ ਦਸ ਬਾਰਾਂ ਬਣਾ?
ਸਾਰਾ ਪਰਿਵਾਰ ਲੱਗਦਾ ਜੀ। ਹਾਂਜੀ, ਮੁੰਡੇ ਵੀ ਲੱਗਦੇ ਨੇ, ਮੈਂ ਮਿਹਨਤ ਕਰਦੇ ਨੇ ਤਾਂ ਬਣਦੇ।
ਠੀਕ ਹੈ। ਇਹ ਬਾਪੂ ਜੀ ਆਹ ਮਿੱਟੀ ਦੀ ਹੋ ਗਈ, ਜੋ ਆ ਚਿੱਟਾ ਚਿੱਟਾ ਲਗਾਇਆ, ਇਹ ਕੀ ਲਗਾਤਾ ਇਹਨੂੰ?
ਇਹ ਤਾਂ ਜੀ ਉਹ ਆਪਣੇ ਮਿੱਟੀ ਲਾਈ ਹੋਈ ਹੈ, ਇਹ ਸੀਮੈਂਟ ਵਾਂਗੂ ਜਾਣੀ ਜੀ ਚਿੱਟੇ ਤਰੇੜ ਛੱਡ ਰਹੀ।
ਅੱਛਾ, ਇਹ ਤਰੇੜ ਛੱਡ ਰਹੀ ਸੀ ਇੱਥੋਂ ਤਾਂ ਤਾਂ ਲਗਾਈ ਆ।
ਹਾਂਜੀ ਹਾਂਜੀ, ਤਰੇੜ ਨਹੀਂ ਆਉਂਦੀ ਇਹਦੇ ਨਾਲ, ਚੂਨਾ ਮਿੱਟੀ ਲਾਈ ਹੋਈ ਹੈ।
ਠੀਕ ਹੈ ਬਾਪੂ ਜੀ, ਠੀਕ ਹੈ। ਇਹ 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 ਇੰਨੀ ਮਿਹਨਤ ਆ, ਇਹ ਇਹਦਾ ਕੀ ਮੁੱਲ ਹੈ?
ਇਹਦਾ ਮੁੱਲ ਤਾਂ ਉਹੀ ਬਸ ਜੀ ਡੇਢ ਸੌ, ਸਵਾ ਸੌ, ਹੱਦ ਸੌ। ਬਾਜ਼ਾਰਾਂ ਵਾਲਿਆਂ ਨੇ ਤਾਂ ਫਿਰ ਸੌ ਸੌ ਨੂੰ ਦੇ ਦੇਣੀਆਂ ਨੇ ਘੱਟ।
ਠੀਕ ਹੈ। ਬਾਜ਼ਾਰ ਦੇ ਵਿੱਚ ਤਾਂ ਬਾਪੂ ਆਪਾਂ ਜਾਂਦੇ ਆ, ਸੁੰਦਰ ਹਟੜੀਆਂ ਰੰਗ ਕਰੀਆਂ ਹੋਈਆਂ, ਰੰਗ ਬਰੰਗੀਆਂ, ਉਹ ਤਾਂ ਹਜ਼ਾਰ ਹਜ਼ਾਰ ਰੁਪਈਏ ਨੂੰ ਦੇਈ ਜਾਂਦੇ ਨੇ, ਤੁਹਾਨੂੰ ਕਿਉਂ ਨਹੀਂ ਇੰਨਾ ਮੁੱਲ ਮਿਲ ਰਿਹਾ?
ਸਾਨੂੰ ਨਹੀਂ ਮਿਲਦਾ ਜੀ, ਬਸ ਪਤਾ ਨਹੀਂ ਕੀ ਗੱਲ ਆ।
ਅਸੀਂ ਬਾਜ਼ਾਰਾਂ ਦੇ ਵਿੱਚ ਦੇਖੀਦਾ, ਖੁਦ ਵੀ ਖਰੀਦੀਦਾ, ਦੇਖੀਦਾ ਵੀ ਆ ਰੰਗ ਬਰੰਗੀਆਂ ਹਟੜੀਆਂ ਨੇ, ਹਜ਼ਾਰ ਰੁਪਈਆ, ਦੋ ਹਜ਼ਾਰ ਰੁਪਈਆ ਐਦਾਂ ਦੇ ਰਹੇ ਨੇ, ਠੀਕ ਹੈ, ਸ਼ਹਿਰਾਂ ਦੇ ਵਿੱਚ। ਪਰ ਇਹ ਤੁਸੀਂ ਕਹਿ ਰਹੇ ਹੋ ਵੀ ਸਾਡੀ ਸੌ ਰੁਪਈਏ ਦੀ ਵਿਕਦੀ ਹੈ, ਇਹ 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 ਕੀ ਚੱਕਰ ਕੀ ਹੈ?
ਬਾਅਦ ਜੀ ਇਹ ਕੀ ਕਹਿ ਸਕਦੇ ਆ ਜੀ ਉਹਨਾਂ ਦਾ, ਦੱਸੋ।
ਠੀਕ ਹੈ, ਤੁਹਾਡੇ ਕਹਿਣ ਦਾ ਮਤਲਬ ਵੀ ਜੋ ਪੈਦਾ ਕਰਦਾ ਉਹਨੂੰ ਮੁੱਲ ਨਹੀਂ ਮਿਲ ਰਿਹਾ।
ਹਾਂਜੀ ਹਾਂਜੀ, ਜੋ ਪੈਦਾ ਕਰਦਾ ਉਹ ਨਹੀਂ। ਹਾਂਜੀ,
ਜਿੱਦਾਂ ਕਿਸਾਨ ਨੂੰ ਫਸਲ ਦਾ ਮੁੱਲ ਨਹੀਂ ਮਿਲ ਰਿਹਾ, ਕਿਸਾਨ ਫਸਲ ਉਗਾਉਂਦਾ ਉਹਨੂੰ ਮੁੱਲ ਨਹੀਂ ਮਿਲ ਰਿਹਾ, ਤਾਂ ਤੁਹਾਨੂੰ ਹਟੜੀ ਬਣਾ ਰਹੇ ਹੋ, ਤੁਹਾਨੂੰ ਹਟੜੀ ਦਾ ਮੁੱਲ ਨਹੀਂ ਮਿਲ ਰਿਹਾ।
ਮੁੱਲ ਨਹੀਂ ਮਿਲ ਰਿਹਾ, ਇਹ ਤਾਂ ਹੈ।
ਕੀ ਕਹਿਣਾ ਕੀ ਚਾਹੋਗੇ ਇਸ ਤੇ?
ਨਾ, ਇਹ ਤਾਂ ਲੋਕਾਂ ਨੂੰ ਆਪਦੇ ਆਪ ਚਾਹੀਦਾ ਜੀ, ਇਹ ਬਿਮਾਰੀਆਂ ਤੋਂ ਬਚਣਾ ਫਿਰ ਮਿੱਟੀ ਦੇ ਬਰਤਨ ਵਰਤੋ। ਜੇ ਅਸੀਂ ਅਗਲਾ ਕਹਿੰਦਾ ਵੇਚਣ ਦੇ ਮਾਰੇ ਕਹਿੰਦੇ ਨੇ, ਘੜੇ ਦਾ ਪਾਣੀ ਪੀਓ, ਸਿਹਤ ਠੀਕ ਰਹਿੰਦੀ ਆ, ਹਾਜ਼ਮਾ ਲੋਟ ਰਹਿੰਦਾ। ਹਾਂਜੀ, ਫਰਿੱਜ ਦਾ ਪੀਵੇਂ ਬਿਮਾਰ ਰਹਿੰਦਾ ਬੰਦਾ। ਠੀਕ ਹੈ ਜੀ।
ਹੁਣ ਤਾਂ ਘੜੇ ਤੋਂ ਇਲਾਵਾ ਬਹੁਤ ਚੀਜ਼ਾਂ ਬਣ ਗਈਆਂ, ਜਿੱਦਾਂ ਤੁਸੀਂ ਜੱਗ ਦਿਖਾ ਰਹੇ ਸੀ, ਤੁਸੀਂ ਜੱਗ ਦੇ ਵਿੱਚ ਪਾਣੀ ਭਰ ਕੇ ਰੱਖ ਸਕਦੇ ਹੋ।
ਹਾਂਜੀ ਹਾਂਜੀ, ਰੱਖ ਸਕਦੇ ਹਾਂ ਜੀ।
ਚਲੋ ਠੀਕ ਹੈ। ਇਹ ਸੀ ਬਾਪੂ ਸਾਡੇ ਕਰਨੈਲ ਸਿੰਘ ਜੀ, ਮਿੱਟੀ ਦੇ ਬਰਤਨ ਬਣਾ ਰਹੇ ਨੇ। ਤਿੰਨ ਦਹਾ ਚਾਰ ਦਹਾਕਿਆਂ ਤੋਂ ਚਾਰ ਦਹਾਕਿਆਂ ਤੋਂ ਇਹ ਖੁਦ ਕਰ ਰਹੇ ਨੇ। ਬਾਕੀ ਇਹਨਾਂ ਦੀਆਂ ਪੁਰਾਣੀਆਂ ਪੀੜ੍ਹੀਆਂ ਵੀ ਕਰ ਰਹੀਆਂ ਸੀ, ਇਹਨਾਂ ਦੇ ਦਾਦਾ ਜੀ, ਪਿਤਾ ਜੀ, ਪੜਦਾਦਾ ਜੀ ਸਭ ਕਰ ਰਹੇ ਸੀ ਇਹੀ ਕਿੱਤਾ। ਤੇ ਬਾਜ਼ਾਰਾਂ 'ਚੋਂ ਲੈਣ ਦੀ ਬਜਾਏ ਜੋ ਬੰਦਾ ਪ੍ਰੋਡਿਊਸ ਕਰ ਰਿਹਾ, ਚੀਜ਼ ਨੂੰ ਬਣਾ ਰਿਹਾ ਵਾ, ਤੁਸੀਂ ਉਹ ਉਹ ਉਸ ਤੋਂ ਲਓ। ਜਿੱਦਾਂ ਕਿਸਾਨ ਨੂੰ ਫਸਲ ਦਾ ਮੁੱਲ ਨਹੀਂ ਨਾ ਮਿਲ ਰਿਹਾ, ਉਸ ਤਰ੍ਹਾਂ ਇਹ ਬਣਾਉਣ ਵਾਲਿਆਂ ਨੂੰ ਇਹਨਾਂ ਦਾ ਵੀ ਮੁੱਲ ਬਿਲਕੁਲ ਨਹੀਂ ਮਿਲ ਰਿਹਾ। ਬਾਜ਼ਾਰਾਂ ਦੇ ਵਿੱਚ ਜੋ ਚੀਜ਼ ਹਜ਼ਾਰਾਂ ਦੀ ਵਿਕਦੀ ਹੈ, ਇਹਨਾਂ ਤੋਂ ਸੌਆਂ ਦੀ ਖਰੀਦੀ ਜਾਂਦੀ ਹੈ, ਪੰਜਾਹਾਂ ਦੀ ਖਰੀਦੀ ਜਾਂਦੀ ਹੈ, ਦਸਾਂ ਵੀਹਾਂ ਦੇ ਵਿੱਚ ਖਰੀਦੀ ਜਾਂਦੀ ਹੈ, ਪਰ ਉਹ ਮਾਰਕੀਟ ਦੇ ਵਿੱਚ ਹਜ਼ਾਰਾਂ ਦੇ ਵਿੱਚ ਮਿਲਦੀ ਹੈ। ਜੇ ਇਹ ਕਿੱਤਾ ਜਿਉਂਦਾ ਰੱਖਣਾ ਤੁਸੀਂ, ਇਸ ਕਿੱਤਾ ਇਹ ਵਿਰਾਸਤੀ ਕਿੱਤਾ ਵਾ, ਇਸ ਨੂੰ ਜਿਉਂਦਾ ਰੱਖਣਾ ਚਾਹੁੰਦੇ ਹੋ, ਤਾਂ ਮੈਂ ਅਪੀਲ ਕਰਦਾ ਆਪਣੇ ਇਸ ਬੰਦਿਆਂ ਤੋਂ ਸਮਾਨ ਖਰੀਦੋ ਮਾਰਕੀਟ ਚੋਂ ਖਰੀਦਣ ਦੀ ਬਜਾਏ।